ਮੈਂ ਬਾਰ-ਬਾਰ ਇਹ ਗੱਲ ਕਹਿੰਦਾ ਰਿਹਾ, ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਸਿੰਘ ਸਾਹਿਬ ਭਾਈ ਸਾਹਿਬ ਭਾਈ ਆਪਣਾ ਕਿਹੜੇ ਨੇ ਰਘਵੀਰ ਸਿੰਘ, ਉਹਨਾਂ ਨੂੰ ਮੈਂ ਕਿਹਾ ਜੀ ਤੁਸੀਂ ਬਿਆਨ ਦਿੰਦੇ ਹੋ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਬਿਆਨ ਦਿੰਦੇ ਨੇ।
ਜੀ। ਬਿਲਕੁਲ।
ਦੇਖੋ, ਬਿਆਨ ਦੇਣਾ ਜ਼ਰੂਰੀ ਬਣਦਾ, ਪਰ ਬਿਆਨ ਤਾਂ ਸਾਡੇ ਵਰਗੇ ਲੋਕ ਵੀ ਦੇਈ ਜਾਂਦੇ ਨੇ। ਉਹ ਜਿਹੜੀਆਂ ਪਦਵੀਆਂ ਤੇ ਬੈਠੇ ਨੇ, ਉਹ ਪਦਵੀਆਂ ਪੰਥ ਨੂੰ ਅਗਵਾਈ ਦੇਣ ਵਾਲੀਆਂ ਨੇ।
ਬਿਲਕੁਲ।
ਉਹਨਾਂ ਨੇ ਜ਼ਬਰ, ਜ਼ੁਲਮ, ਅਤਿਆਚਾਰ ਦੇ ਖਿਲਾਫ ਕੌਮ ਨੂੰ ਅਗਵਾਈ ਦੇਣੀ ਹੈ। ਤੇ ਜੇ ਮੈਂ ਸਮਝਦਾ ਕਿ ਭਾਈ ਰਘਵੀਰ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਧਾਮੀ ਸਾਹਿਬ, ਇਹ ਦੋ ਸੱਜਣ ਵੀ ਕਿਤੇ ਕੌਮ ਦੀ ਅਗਵਾਈ ਕਰਦੇ ਹੁੰਦੇ, ਮੇਰਾ ਦਾਅਵਾ ਸੀ ਕਿ ਸਰਕਾਰ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਨਾ ਭੇਜਦੀ, ਜੇ ਭੇਜ ਵੀ ਦਿੱਤਾ ਸੀ ਤਾਂ ਵਾਪਸ ਲੈ ਕੇ ਆਉਂਦੀ।
ਬਿਲਕੁਲ।
ਅਸੀਂ ਚੰਡੀਗੜ੍ਹ ਘੇਰਾ ਪਾ ਕੇ ਰੱਖਦੇ ਸੀ, ਓਨਾ ਚਿਰ ਨਾ ਉੱਠਦੇ ਜਿੰਨਾ ਚਿਰ ਉਹ ਬੰਦੇ, ਮਤਲਬ ਸਾਡੇ ਸਿੰਘ ਜਿਹੜੇ ਨੇ, ਉਹ ਡਿਬਰੂਗੜ੍ਹ ਤੋਂ ਵਾਪਸ ਪੰਜਾਬ ਦੀ ਜੇਲ੍ਹ 'ਚ ਚੁਣਾਉਂਦੇ। ਉਹਨਾਂ ਕੋਲੋਂ ਕਿਹੜੇ ਦੇਸ਼ ਨੂੰ ਖਤਰਾ ਸੀ? ਐਸਐਸਪੀ ਮਤਲਬ ਕਹਿੰਦਾ ਵੀ ਉਹਨਾਂ ਨੇ ਕੋਈ ਤੋੜ ਫੋੜ ਨਹੀਂ ਕੀਤੀ, ਤੇ ਉਹਨਾਂ ਦਾ ਕੋਈ ਅਜਿਹਾ ਬਿਆਨ ਨਹੀਂ ਹੈ ਜਿਹੜਾ ਬਿਆਨ ਮਤਲਬ ਇਸ ਕਿਸਮ ਦਾ ਸੱਦਾ ਦਿੰਦਾ ਹੋਵੇ ਕਿ ਭਾਰਤ ਤੇ ਵਿਦੇਸ਼ੀ ਹਕੂਮਤ ਹਮਲਾ ਕਰ ਦੇਵੇ। ਉਹ ਇਹ ਕਹਿੰਦੇ ਨੇ ਵੀ ਜੇ ਤੁਸੀਂ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦੇ ਹੋ ਤਾਂ ਮਿਨੋਰਿਟੀ ਨੂੰ ਵੀ ਹੱਕ ਹੈ ਕਿ ਅਸੀਂ ਖਾਲਿਸਤਾਨ ਦੀ ਡਿਮਾਂਡ ਕਰਾਂਗੇ। ਇਹ ਤਾਂ ਕੁਦਰਤੀ ਹੈ, ਜੇ ਬਹੁ ਗਿਣਤੀ ਹਿੰਦੂ ਰਾਸ਼ਟਰ ਬਣਾਉਣ ਦਾ ਯਤਨ ਕਰੇਗੀ ਤਾਂ ਘੱਟ ਗਿਣਤੀਆਂ ਵੀ ਫਿਰ ਆਪਣੇ ਮਤਲਬ ਧਰਮ ਨੂੰ, ਆਪਣੇ ਬੋਲੀ ਨੂੰ, ਆਪਣੇ ਸੱਭਿਆਚਾਰ, ਆਪਣੇ ਕਲਚਰ ਨੂੰ ਮਹਿਫੂਜ਼ ਰੱਖਣ ਲਈ ਫਿਰ ਉਹ ਵੀ ਆਪਣੇ ਦੇਸ਼ ਦੀ ਮੰਗ ਕਰਨਗੀਆਂ।
ਬਿਲਕੁਲ।
ਇਸ ਲਈ ਮੈਂ ਸਮਝਦਾ ਕਿ ਇਹ ਜ਼ਬਰ ਸੀ, ਜ਼ਬਰ ਅਤਿਆਚਾਰ ਸੀ, ਜ਼ੁਲਮ ਸੀ, ਜਿਹਦੇ ਖਿਲਾਫ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹਦੇ ਧੱਕੇਸ਼ਾਹੀ ਦੇ ਖਿਲਾਫ ਅਗਵਾਈ ਕਰਨੀ
ਚਾਹੀਦੀ ਸੀ। ਹਮੇਸ਼ਾ ਸੰਗਤ ਨੇ ਇਹੀ ਚਾਹਿਆ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਬਹੁਤ ਤਕੜਾ ਸੀਗਾ, ਹੁਣ ਸ਼੍ਰੋਮਣੀ Akali Dal Badal ਲੱਗਦਾ, ਪਰ ਜਦੋਂ ਜੇ ਕੋਈ ਲਾ ਦੇਵੇ ਕਈ ਗੁੱਸਾ ਵੀ ਕਰ ਜਾਂਦੇ ਕਿ ਬਾਦਲ ਨਹੀਂ, ਸ਼੍ਰੋਮਣੀ ਅਕਾਲੀ ਦਲ ਹੀ ਕਿਹਾ ਕਰੋ। ਲੋਕਾਂ ਨੇ ਫਿਰ ਹੁਣ ਫੇਰ ਬਦਲ ਬੜਾ ਵੱਡਾ ਕਰਤਾ, ਇੱਕ ਸੀਟ ਹੀ ਹਿੱਸੇ ਆਈ, ਉਹ ਵੀ ਜ਼ੋਰ ਲਾ ਕੇ ਬਠਿੰਡੇ ਵਾਲੀ।
ਚਲੋ ਫਿਰ ਵੀ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਅਕਾਲੀ ਦਲ ਦੇ ਨਾਲ ਇੱਕ ਗੱਲ ਤਾਂ ਜੁੜੀ ਹੋਈ ਹੈ ਕਿ ਇਹ ਪੰਥਕ ਪਾਰਟੀ ਹੈ। ਭਾਵੇਂ ਉਹਨਾਂ ਨੇ ਪੰਥਕ ਸਿਧਾਂਤ, ਪਰੰਪਰਾ, ਮਰਿਆਦਾ ਉਹਦਾ ਰਾਹ ਤਿਆਗ ਦਿੱਤਾ, ਪਰ ਕਸੂਰ ਹੁਣ ਪਾਰਟੀ ਦਾ ਤਾਂ ਕੋਈ ਕਸੂਰ ਨਹੀਂ ਹੈ, ਕਸੂਰ ਤਾਂ ਬੰਦਿਆਂ ਦਾ, ਕਸੂਰ ਤਾਂ ਲੀਡਰਸ਼ਿਪ ਦਾ।
ਸੁਖਬੀਰ ਸਿੰਘ ਬਾਦਲ ਹੋਰਾਂ ਦਾ ਕਸੂਰ ਹੈ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਕੱਲੇ ਨੂੰ ਕਸੂਰਵਾਰ ਨਹੀਂ ਠਹਿਰਾਇਆ ਜਾ ਸਕਦਾ। ਉਹਦੀ ਸਾਰੀ ਨਾਲ ਦੀ ਟੀਮ ਕੀ ਕਰਦੀ ਹੈ ਜੀ?
ਵਿਰਸਾ ਸਿੰਘ ਵਲਟੋਹਾ, ਬਿਕਰਮ ਸਿੰਘ ਮਜੀਠੀਆ
ਹੋਇਆ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਇਆ, ਢੀਂਡਸਾ ਸਾਹਿਬ ਹੋਏ, ਮਲੂਕਾ ਸਾਹਿਬ ਹੋਏ, ਬੀਬੀ ਜਗੀਰ ਕੌਰ ਹੋਈ ਤੇ ਭੁੰਦੜ ਸਾਹਿਬ ਹੋਏ, ਇਹ ਸਾਰੇ ਸੱਜਣ ਜ਼ਿੰਮੇਵਾਰ ਨੇ ਇਸ ਗੱਲ ਲਈ। ਇਕੱਲਾ ਸੁਖਬੀਰ ਸਿੰਘ ਬਾਦਲ ਕਿਉਂ ਜ਼ਿੰਮੇਵਾਰ ਹੈ ਜੀ? ਇਹ ਵੀ ਸਾਰੇ ਜ਼ਿੰਮੇਵਾਰ ਨੇ। ਇਹ ਸਾਰੇ ਯਤਨ ਸਾਂਝੇ ਯਤਨ ਕਰਦੇ। ਜੇ ਕਿਤੇ ਪ੍ਰਧਾਨ ਕਿਸੇ ਗੱਲ ਤੇ ਥਿੜਕ ਵੀ ਗਿਆ ਤਾਂ ਇਹ ਪ੍ਰਧਾਨ ਨੂੰ ਸਮਝਾਉਣ ਦਾ ਯਤਨ ਕਰਦੇ। ਦੇਖੋ, ਜਿੰਨਾ ਚਿਰ ਕੌਮ ਕੋਲ ਕਲੈਕਟਿਵ ਲੀਡਰਸ਼ਿਪ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਭਾਵੇਂ ਅਕਾਲੀ ਦਲ ਦੇ ਪ੍ਰਧਾਨ ਰਹੇ, ਲੇਕਿਨ ਉਹਦੇ ਹਾਣ ਦਾ ਆਗੂ ਜਥੇਦਾਰ ਗੁਰਚਰਨ ਸਿੰਘ ਟੌਹੜਾ ਸੀ, ਸਰਦਾਰ ਸੁਰਜੀਤ ਸਿੰਘ ਬਰਨਾਲਾ ਸੀ, ਸਰਦਾਰ ਜਥੇਦਾਰ ਜਗਦੇਵ ਸਿੰਘ ਤਲਵੰਡੀ ਸਨ, ਸੰਤ ਹਰਚੰਦ ਸਿੰਘ ਲੌਂਗੋਵਾਲ ਸਨ।
ਬਿਲਕੁਲ, ਟੌਹੜਾ ਸਾਹਿਬ, ਹੂੰ ਹੂੰ ਜੀ।
ਇਹ ਕਲੈਕਟਿਵ ਲੀਡਰਸ਼ਿਪ ਜਿਹੜੀ ਸੀ, ਸਾਂਝੀ ਰਾਏ ਬਣਾ ਕੇ ਸਾਂਝਾ ਮਤਲਬ ਜਦੋਜਹਿਦ ਕਰਨ ਦਾ ਯਤਨ ਕਰਦੇ ਸੀ।
ਹੂੰ
ਲੇਕਿਨ ਮੌਜੂਦਾ ਸਮੇਂ ਦੇ ਵਿੱਚ ਕਲੈਕਟਿਵ ਲੀਡਰਸ਼ਿਪ ਦੀ ਘਾਟ ਪੈ ਗਈ ਤੇ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਆ, ਬਾਕੀ ਸਾਰੇ ਇੱਕ ਪਾਸੇ ਨੇ।
ਹੂੰ ਹੂੰ
ਸਾਂਝੀ ਰਾਏ ਬਣ ਕੇ ਸਾਂਝਾ ਪਲੇਟਫਾਰਮ ਉਲੀਕਣ ਦਾ ਯਤਨ ਨਾ ਕੀਤਾ ਗਿਆ।
ਹੂੰ
ਹੁਣ ਦੇਖੋ ਤੁਸੀਂ, ਮੈਂ ਮੰਨਦਾ ਕਿ ਅਕਾਲੀ ਦਲ ਉਹਨਾਂ ਨੂੰ ਰਿਹਾ ਕਰਾਉਣ ਲਈ ਸੰਘਰਸ਼ ਨਹੀਂ ਕਰ ਸਕਿਆ ਤੇ ਮਤਲਬ ਜਿਹੜੀ
ਹੂੰ ਉਹਦਾ ਇਲਜ਼ਾਮ ਲੱਗ ਜਾਂਦੇ ਨੇ ਕਿ ਅਕਾਲੀ ਦਲ ਤਾਂ ਕਹਿ ਰਿਹਾ ਸੀ, ਕਹਿੰਦੇ ਚੱਕ ਕੇ ਪਾਓ ਜੇਲ੍ਹਾਂ 'ਚ। ਕਹਿੰਦੇ
ਦੇਖੋ, ਇਹ ਗੱਲ ਮੈਂ ਉਦੋਂ ਵੀ ਸਟੇਟਮੈਂਟ ਦਿੱਤੀ ਸੀ, ਜਦੋਂ ਮੈਂ ਆਪਣੇ ਭਰਾ ਦੇ ਖਿਲਾਫ ਗਵਾਹੀ ਦੇਣ ਤੁਰ ਪਾਂ ਤੇ ਫਿਰ ਮੈਨੂੰ ਛਡਾਏਗਾ ਕੌਣ?
ਹੂੰ ਬਿਲਕੁਲ।
ਹੁਣ ਇਹਨਾਂ ਨੇ ਤਾਂ ਗਵਾਹੀ ਦੇਤੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਧੱਕੇਸ਼ਾਹੀ ਦੇ ਖਿਲਾਫ, ਬੇਇਨਸਾਫੀ ਦੇ ਖਿਲਾਫ, ਅੰਮ੍ਰਿਤ ਸੰਚਾਰ ਲਹਿਰ ਦੇ ਉੱਤੇ ਜੇ ਕਿਤੇ ਰੋਕ ਲਾਉਂਦੀ ਹੈ ਸਰਕਾਰ, ਉਹਦਾ ਫਰਜ਼ ਬਣਦਾ ਸੀ ਸਰਕਾਰ ਦੀ ਉਹ ਧੱਕੇਸ਼ਾਹੀ ਦੀ ਉਹਦੇ ਖਿਲਾਫ ਲੜਨ ਦਾ ਯਤਨ ਕਰਦੇ।
ਹੂੰ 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 ਹੂੰ
ਜੇ Bhai Amritpal Singh ਕਿਤੇ ਕਸੂਰਵਾਰ ਲੱਗਦਾ ਵੀ ਸੀ, ਉਹਦੀ ਉਮਰ ਛੋਟੀ ਹੈ, ਬੱਚਾ ਹਲੇ ਉਹ, ਤੇ ਕੌਮ ਦਾ ਉੱਭਰਦਾ ਲੀਡਰ ਹੈ, ਤੇ ਉਹਨੂੰ ਸਮਝਾਇਆ ਜਾ ਸਕਦਾ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਰਾਹੀਂ ਸਮਝਾਉਂਦੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਤਲਬ ਕਰ ਲੈਂਦੇ, ਉਹਨਾਂ ਨੂੰ ਸਮਝਾ ਦਿੰਦੇ ਕਿ ਕਾਕਾ ਇਹ ਰਾਹ ਠੀਕ ਨਹੀਂ ਹੈਗਾ, ਆਹ ਰਸਤਾ ਠੀਕ ਹੈ, ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ।
ਹੂੰ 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 ਬਿਲਕੁਲ। ਹੂੰ ਹੂੰ
ਇਹ ਤਾਂ ਕਹਿਣ ਲੱਗੇ ਕਿ ਇਹ ਅਮਨ ਕਾਨੂੰਨ ਨੂੰ ਖਤਰਾ ਬਣ ਗਿਆ ਅੰਮ੍ਰਿਤਪਾਲ।
ਹੂੰ ਬਿਲਕੁਲ।
ਤਿੰਨ ਬੰਦਿਆਂ ਦੇ ਬਿਆਨ ਖਤਰਨਾਕ ਨੇ।
ਹੂੰ
ਦੇਖੋ, ਸੁਖਬੀਰ ਸਿੰਘ ਬਾਦਲ ਦਾ ਬਿਆਨ ਵੀ ਠੀਕ ਨਹੀਂ, ਬੀਬਾ ਹਰਸਿਮਰਤ ਕੌਰ ਦਾ ਵੀ ਬਿਆਨ ਠੀਕ ਨਹੀਂ, ਤੇ ਨਾ ਆਪਣਾ ਬਿਕਰਮਜੀਤ ਮਜੀਠੀਆ ਦਾ ਬਿਆਨ ਠੀਕ ਹੈ।
ਹੂੰ ਹੂੰ ਹੂੰ
ਤਿੰਨਾਂ ਨੇ ਅੰਮ੍ਰਿਤਪਾਲ ਦੇ ਖਿਲਾਫ ਬਿਆਨਬਾਜ਼ੀ ਕੀਤੀ ਹੈ।
ਹੂੰ ਬਿਲਕੁਲ।
ਭਾਵੇਂ ਬੀਬਾ ਹਰਸਿਮਰਤ ਕੌਰ ਪਾਰਲੀਮੈਂਟ 'ਚ ਤਾਂ ਬਹੁਤ ਬੋਲੀ ਬੰਦੀ ਸਿੰਘਾਂ ਦੀ ਰਿਹਾਈ ਲਈ, ਲੇਕਿਨ ਇੱਥੇ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਾਉਣ ਵਿੱਚ ਉਹ ਉਲਟਾ ਰੋਲ ਅਦਾ ਕਰ ਲਿਆ।
ਹੂੰ ਹੂੰ ਸਭ ਤੋਂ ਵੱਡੀ ਅਹਿਮ ਭੂਮਿਕਾ ਨਿਭਾਤੀ। ਹੂੰ
ਤੇ ਚਲੋ ਮੈਂ ਕਹਿੰਦਾ ਵੀ ਉੱਥੇ ਤੁਸੀਂ ਥਿੜਕ ਗਏ, ਮੰਨ ਲਓ ਕਿਸੇ ਕਾਰਨ ਤੁਸੀਂ ਥਿੜਕ ਗਏ, ਕੀ ਕਾਰਨ ਆ ਵੀ ਰੱਬ ਜਾਣੇ, ਇਹ ਤਾਂ ਉਹ ਦੱਸ ਸਕਦੇ ਨੇ।
ਹੂੰ
ਪਰ ਹੁਣ ਜਦੋਂ ਉਹ ਮਤਲਬ ਖਡੂਰ ਸਾਹਿਬ ਦੀ ਸੀਟ ਤੋਂ ਚੋਣ ਲੜਨ ਚੱਲ ਪਿਆ ਤਾਂ ਤੇ ਆਪਣਾ ਇੱਕ ਪਾਸੇ ਸ਼੍ਰੋਮਣੀ ਕਮੇਟੀ ਕਹਿੰਦੀ ਹੈ, ਅਕਾਲ ਤਖਤ ਕਹਿੰਦਾ, ਅਕਾਲੀ ਦਲ ਕਹਿੰਦਾ ਬੰਦੀ ਸਿੰਘਾਂ ਨੂੰ ਰਿਹਾ ਕਰੋ।
ਹੂੰ ਹੂੰ ਹੂੰ
ਪਾਰਲੀਮੈਂਟ ਦੇ ਬਾਹਰ ਮੂਹਰੇ ਬੀਬਾ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਤਖਤੀਆਂ ਲੈ ਕੇ ਰਿਹਾ ਕਰੋ।
ਤਖਤੀਆਂ ਲੈ ਕੇ ਖੜੇ ਹੋਏ ਨੇ ਕਿ ਰਿਹਾ ਕਰੋ ਜਿੰਨੇ ਵੀ ਸਿੰਘ। ਬਿਲਕੁਲ।
ਜਦੋਂ ਤੁਸੀਂ ਰਿਹਾਈ ਦੀ ਮੰਗ ਕਰਦੇ ਹੋ ਤੇ ਜਦੋਂ ਅੱਜ ਕੌਮ ਕਹਿੰਦੀ ਆ ਵੀ ਇੱਕ ਰਿਹਾਈ ਦਾ ਰਸਤਾ ਆ ਵੀ ਹੈ, ਵੀ ਪਰਲੀ ਪਾਰਲੀਮੈਂਟ ਦੀ ਚੋਣ ਲੜਾ ਕੇ ਦੇਖ ਲਓ ਸ਼ਾਇਦ ਰਿਹਾ ਹੋ ਜਾਣ।
ਆ ਵੀ ਹੈ, ਰਿਹਾ ਜੀ।
ਉਹਨਾਂ
ਤੁਸੀਂ ਪੈਰ ਵੀ ਪਿੱਛੇ ਕਰ ਲਓ, ਇਹ ਵੀ ਕਿਹਾ ਗਿਆ।
ਨੇ ਉਹ ਜਦੋਂ ਲੜੇ ਤਾਂ ਮੈਂ ਕਹਿੰਦਾ ਵੀ ਕਾਗਜ਼ ਨਹੀਂ ਵਿਡਰਾ ਕਰਨੇ ਚਾਹੀਦੇ ਸੀ, ਬਲਕਿ ਉਹਨਾਂ ਨੂੰ ਅਪਣਾ ਕੇ ਉਹਨਾਂ ਦੀ ਮਦਦ ਕਰਨ ਦਾ ਐਲਾਨ ਕਰਨਾ ਚਾਹੀਦਾ ਸੀ।
ਮਦਦ ਕਰਨੀ ਚਾਹੀਦੀ ਸੀ। ਹੂੰ
ਫਾਈਨੈਂਸ਼ੀਅਲੀ ਵੀ ਪੈਸਾ ਕਰਦੇ, ਆਪਣਾ ਸਾਰਾ ਕੇਡਰ ਵੀ ਉੱਥੇ ਝੋਕਦੇ।
ਹੂੰ
ਤੇ ਫਿਰ ਦੂਜਾ ਸੀ ਅਸੀਂ ਕਹਿੰਦੇ ਹਾਂ ਜੀ ਦਰਬਾਰ ਸਾਹਿਬ ਤੇ ਕਾਂਗਰਸ ਨੇ ਹਮਲਾ ਕੀਤਾ। ਜੇ ਕਾਂਗਰਸ ਨੇ ਹਮਲਾ ਕੀਤਾ, ਹਮਲਾ ਕਰਨ ਵਾਲੀ ਇੰਦਰਾ ਗਾਂਧੀ ਨੂੰ ਸੋਧਾ ਵੀ ਸ਼ਹੀਦ ਬੇਅੰਤ ਸਿੰਘ ਨੇ ਲਾਇਆ ਤੇ ਬੇਅੰਤ ਸਿੰਘ ਦਾ ਸੁਪੁੱਤਰ ਫਰੀਦਕੋਟ ਖੜਾ, ਤੁਸੀਂ ਉੱਥੇ ਵੀ ਆਪਣਾ ਕੈਂਡੀਡੇਟ ਤੁਸੀਂ ਨਾ ਸ਼ਹੀਦਾਂ ਦਾ ਸਤਿਕਾਰ ਕਰਦੇ ਹੋ, ਨਾ ਬੰਦੀ ਸਿੰਘਾਂ ਦੀ ਰਿਹਾਈ ਦਾ ਯਤਨ ਕਰਦੇ ਹੋ, ਤੇ ਫਿਰ ਮੈਂ ਸਮਝਦਾ ਵੀ ਤੁਸੀਂ ਕਿੱਥੇ ਖੜੇ ਹੋ ਇਸ ਅਵਸਥਾ ਵਿੱਚ।
ਲਾਤਾ। ਬਿਲਕੁਲ।
ਤੇ ਫਿਰ ਪੰਥ ਦੇ ਅੰਦਰ ਜਿਹੜਾ ਗੁੱਸਾ ਪਹਿਲਾਂ ਸੀ, ਉਹ ਗੁੱਸਾ ਹੋਰ ਵੱਧ ਪਨਪਿਆ। ਉਸ ਗੁੱਸੇ ਨੇ ਪੰਜਾਬ ਦੀਆਂ 10 ਸੀਟਾਂ ਦੇ ਉੱਤੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਕਰਾਤੀ। ਦੇਖੋ ਪੰਜਾਬ
ਹੋਈ ਤਾਂ 12 ਤੇ ਹੈ ਵੈਸੇ।
ਨਹੀਂ, 10 ਤੇ ਹੋਈ ਹੈ। ਬੀਬਾ ਹਰਸਿਮਰਤ ਕੌਰ ਤਾਂ ਜਿੱਤ ਗਏ। ਇੱਕ ਹੋਰ ਹੈ ਜਿੱਥੇ ਮਤਲਬ ਨਹੀਂ ਉਹਨਾਂ ਦੀ ਜ਼ਮਾਨਤ ਹੋਈ, 13
ਪਟਿਆਲੇ ਵੀ ਚੰਗੀਆਂ ਸੀਟਾਂ ਆਈਆਂ ਉਹਨਾਂ ਨੂੰ, ਚੰਗੀਆਂ ਵੋਟਾਂ ਪੈ ਗਈਆਂ।
ਲੇਕਿਨ ਮੈਂ ਇਹ ਸਮਝਦਾ ਕਿ ਐਡੀ ਹਿਸਟੋਰੀਕਲ ਪਾਰਟੀ, 103 ਸਾਲ ਹੋ ਗਏ ਜਿਸ ਪਾਰਟੀ ਨੂੰ, ਜਿਹੜੀ ਪਾਰਟੀ ਨੇ ਦੇਸ਼ ਦੀ ਆਜ਼ਾਦੀ ਲਈ ਆਪਣਾ ਲਹੂ ਡੋਲ੍ਹਿਆ, ਜੇਲ੍ਹਾਂ ਕੱਟੀਆਂ। ਅੱਜ ਤੁਸੀਂ ਮਤਲਬ ਕਾਲੇ ਪਾਣੀ ਦੀ ਜੇਲ੍ਹ ਵਿੱਚ ਜਾ ਕੇ ਦੇਖ ਲਓ, ਅਕਾਲੀ ਸਿੰਘਾਂ ਦੀਆਂ ਤਸਵੀਰਾਂ
ਲੱਗੀਆਂ ਹੋਈਆਂ। ਬਿਲਕੁਲ।
ਮੈਂ ਜਾ ਕੇ ਵੇਖਿਆ ਉੱਥੇ। ਫਿਰ ਉਸ ਤੋਂ ਬਾਅਦ ਤੁਹਾਡਾ ਲਹੂ ਡੁੱਲਿਆ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਤੇ ਬੜੀ ਜਦੋਜਹਿਦ ਕੀਤੀ।
ਜੀ,
1 ਸਾਲ ਤੋਂ ਲੈ ਕੇ 10 ਸਾਲ ਤੱਕ ਤੁਸੀਂ ਕੈਦ ਕੱਟੀ, 16 ਲੱਖ ਰੁਪਈਆ ਜੁਰਮਾਨਾ ਭਰਿਆ। ਐਡੀ ਮਤਲਬ ਵਿਰਾਸਤ, ਮਹਾਨ ਪਵਿੱਤਰ ਵਿਰਾਸਤ, ਪਵਿੱਤਰ ਲਹੂ ਨਾਲ ਭਿੱਜੀ ਹੋਈ ਵਿਰਾਸਤ ਦੇ ਤੁਸੀਂ ਵਾਰਸ ਹੋ, ਪਾਰਟੀ ਸ਼੍ਰੋਮਣੀ ਅਕਾਲੀ ਦਲ। ਤੇ ਉਹ ਅੱਜ ਪੰਜਾਬ ਦੀ ਇੱਕ ਸੀਟ ਜਿੱਤੇ 13 ਸੀਟਾਂ ਵਿੱਚੋਂ ਪਾਰਲੀਮੈਂਟ ਦੀਆਂ, ਸਿਰਫ ਇੱਕ ਸੀਟ ਉਹਨਾਂ ਦੇ ਹਿੱਸੇ ਆਈ। ਚਲੋ ਮੈਂ ਫੇਰ ਵੀ ਪੰਥ ਦਾ, ਪੰਜਾਬੀਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ Bhai Amritpal Singh ਦੇ ਹੱਕ ਵਿੱਚ ਤੇ ਭਾਈ ਸਰਬਜੀਤ ਸਿੰਘ ਦੇ ਹੱਕ ਵਿੱਚ ਫਤਵਾ ਦੇ ਕੇ ਚਲੋ ਪੰਥ ਦੇ ਹਿੱਸੇ 3 ਸੀਟਾਂ ਦਿੱਤੀਆਂ। ਅਸੀਂ ਹਰਸਿਮਰਤ ਕੌਰ ਬਾਦਲ ਨੂੰ ਵੀ ਪੰਥ ਦੀ ਉਹ ਕੈਂਡੀਡੇਟ ਮੰਨਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਜਮਾਤ ਹੈ। ਥਿੜਕ ਗਏ ਅੱਜ, ਭੁੱਲਿਆ ਕਹਿੰਦੇ ਹੁੰਦੇ ਨੇ ਕਦੇ ਘਰ ਵਾਪਸ ਵੀ ਆ ਜਾਂਦਾ। ਅਸੀਂ ਆਸ ਕਰਾਂਗੇ ਕਿ ਆਪਣੇ ਘਰ ਵਾਪਸ ਆਉਣ ਦਾ ਯਤਨ ਕਰਨ, ਉਹ ਪੰਥ ਦੇ ਬੂਹੇ ਤੇ ਆ ਕੇ ਬੈਠਣ, ਪੰਥ ਦੇ ਸਨਮੁਖ ਹੋਣ ਦਾ ਯਤਨ ਕਰਨ, ਗੁਰੂ ਗ੍ਰੰਥ ਸਾਹਿਬ ਦੀ ਰੋਸ਼ਨੀ ਵਿੱਚ ਤੇ ਅਕਾਲ ਤਖਤ ਦੀ ਤਾਬਿਆ ਬੈਠ ਕੇ ਤੇ ਪੰਥ ਨੂੰ ਗਵਾਹੀ ਦੇਣ ਲਈ ਮੋੜਾ ਕੱਟਣ ਦਾ ਯਤਨ ਕਰਨ। ਇਹ ਮੇਰੀ ਤਾਂ ਇਹ ਦਿਲੀ ਇੱਛਾ, ਮੈਂ ਨਹੀਂ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਾਰਿਆ ਜਾਵੇ।